ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਸਾਣੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ 'ਚੋਂ ਪਹਿਲਾਂ ਵੀ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਤੇ ਵੀਰ ਜੀ ਹੋਣੀ ਲਿਆਉਂਦੇ ਇੱਕ ਦੋ ਹੀ ਆ, ਪਰ ਲਿਆਉਂਦੇ ਚੰਗੀਆਂ ਸੋਹਣੀਆਂ ਤੇ ਸਾਫ ਸੁਥਰਾ ਡੰਗਰ ਲਿਆਉਂਦੇ ਆ। ਤੇ ਅੱਜ ਦੋ ਵੈੜਾਂ sale ਕਰਨੀਆਂ। ਅੱਜ ਹੀ ਸੂਈ ਆ ਇੱਕ ਵੈੜ, ਜੇਰ ਵੀ ਇੱਥੇ ਹੀ ਆ ਤੇ ਬੱਚਾ ਬੜਾ ਸੋਹਣਾ ਦਿੱਤਾ ਉਹਨੇ। ਤੇ ਇੱਕ ਨੂੰ ਦਸ ਪੰਦਰਾਂ ਦਿਨ ਹੋ ਗਏ ਆ ਵੀਰ ਦੱਸਦਾ, ਤੇ ਦੋ ਹੀ sale ਕਰਨੀਆਂ। ਵੀਰ ਨੂੰ ਫੋਨ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੇਸਬੁੱਕ ਤੇ ਵੀ ਆਪਣਾ ਸੇਮ ਪੇਜ ਆ, ਉਹਨੂੰ ਸਾਰੇ ਜਣੇ ਫੋਲੋ ਕਰ ਲਓ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਜੀ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਡਬਲ ਜ਼ੀਰੋ ਉਣੰਜਾ ਅਠਾਰਾਂ। ਗੱਲਬਾਤ ਕਰਾਉਂਦੇ ਆ ਤੇ ਇਹਨਾਂ ਵੈੜਾਂ ਦੇ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਾਹ ਵਧੀਆ ਜੀ, ਤੁਸੀਂ ਸੁਣਾਓ?
ਠੀਕ ਠਾਕ, ਚੜ੍ਹਦੀ ਕਲਾ।
ਵਾਹ ਕਿਰਪਾ ਬਾਬੇ ਨਾਨਕ ਦੀ ਜੀ।
ਅੱਜ ਦੋ sale ਕਰਨੀਆਂ ਹੈ।
ਹਾਂਜੀ ਹਾਂਜੀ ਭਾਜੀ,
ਠੀਕ ਹੈ, ਦੋਵੇਂ ਟੌਪ ਦੀਆਂ ਹੀ ਆ।
ਦੋਵੇਂ ਪਹਿਲਾਂ ਨਾਲ ਵੀਰ ਜੀ।
ਠੀਕ ਆ, ਪਹਿਲਣਾ ਹੀ ਆ।
ਹਾਂਜੀ,
ਆਪਣਾ ਐਡਰੈਸ ਦੱਸ ਦਿਓ ਭਾਜੀ।
ਪਿੰਡ ਆਪਣਾ ਮਸਾਣੀਆਂ ਜੀ, ਨਾਮ ਲਾਡੀ ਆ, ਸ਼ਹਿਰ ਬਟਾਲਾ ਵਾ, ਜ਼ਿਲ੍ਹਾ ਗੁਰਦਾਸਪੁਰ ਵਾ।
ਹਾਂਜੀ, ਠੀਕ
ਇਹ ਸ੍ਰੀ ਹਰਗੋਬਿੰਦ ਰੋਡ ਤੇ ਆ ਜੀ, ਇਹ ਬਟਾਲੇ ਤੋਂ ਤਿੰਨ ਕਿਲੋਮੀਟਰ ਦੂਰ ਵਾ।
ਠੀਕ ਹੈ, ਠੀਕ ਹੈ। ਫੋਨ ਨੰਬਰ ਦੱਸ ਦਿਓ ਭਾਜੀ ਆਪਣਾ।
ਫੋਨ ਨੰਬਰ ਛਿਆਸੀ ਨੌ ਬਾਨਵੇਂ ਜ਼ੀਰੋ ਇਕਿਆਸੀ ਸੈਂਤੀ। ਇੱਕ ਨੰਬਰ ਮੇਰਾ ਹੋਰ ਨੋਟ ਕਰ ਲਓ, ਸਤਾਨਵੇਂ ਅੱਠ ਬਾਰਾਂ ਜ਼ੀਰੋ ਇਕਿਆਸੀ ਸੈਂਤੀ।
ਠੀਕ
ਜੇ ਪਹਿਲਾ ਨੰਬਰ ਨਾ ਲੱਗੇ ਤਾਂ ਦੂਜੇ ਨੰਬਰ 'ਤੇ ਕਾਲ ਕਰ ਲਓ।
ਠੀਕ ਹੈ, ਠੀਕ ਹੈ।
ਹਾਂਜੀ,
ਫੋਨ ਕਰ ਲਿਓ ਭਾਜੀ ਨੂੰ ਤੇ ਟੌਪ ਦੀਆਂ ਵਹਿੜਾਂ sale ਕਰਨੀਆਂ। ਪਹਿਲੇ ਨੰਬਰ ਤੇ ਆਪਾਂ ਦਿਖਾਵਾਂਗੇ ਜਿਹੜੀ ਅੱਜ ਹੀ ਸੂਈ ਆ। ਆ ਵੇਖੋ ਜੀ, ਥਣ ਥੂਣੇ ਦਾ ਸੋਹਣਾ ਲੱਗਾ, ਬਹੁਤ ਹੀ ਚੰਗਾ ਥਣ ਲੱਗਾ ਜੀ। ਚਾਰੇ ਥਣ ਬਹੁਤ ਸੋਹਣੇ ਆ ਜੀ, ਇੱਕੋ ਜਿਹੇ ਥਣ ਆ। ਤੇ ਹਵਾਨਾ ਵੀ ਚੈੱਕ ਕਰ ਲਓ ਜੀ। ਆਹ ਵੇਖੋ ਜੀ ਹਵਾਨਾ, ਤੇ ਫੇਸ ਕੁਆਲਿਟੀ ਵੀ ਚੰਗੀ ਆ। ਸੂਆ ਪਹਿਲਾ ਦੱਸਦਾ ਵੀਰ। ਆਹ ਵੇਖੋ ਜੀ, ਫੇਸ ਕੁਆਲਿਟੀ ਬਹੁਤ ਸੋਹਣੀ। ਬੱਚਾ ਕੀ ਆ ਗਿਆ ਭਾਜੀ ਇਹਦੇ ਪਿੱਛੇ?
ਮਗਰ ਭਾਜੀ ਬੱਚਾ ਆ ਗਿਆ ਜੀ।
ਆਹ ਵੱਛਾ ਜੀ, ਆਹ ਵੇਖੋ ਜੀ, ਜੇਰ ਵੀ ਆਪਾਂ ਦਿਖਾ ਦੇਣੀ ਹੈ ਨਾਲ ਹੀ।
ਆਹ ਵੇਖੋ ਗਿੱਲਾ ਨਾੜੂ ਅਜੇ।
ਆਹ ਜੇਰ ਵੀ ਇਹਦੀ ਸੁੱਟੀ ਆ, ਇਸੇ ਵੈੜ ਨੇ ਸੁੱਟੀ ਆ ਜੀ। ਆਹ ਵੇਖੋ ਜੀ, ਠੀਕ ਹੈ ਜੀ। ਸੂਆ ਭਾਜੀ ਪਹਿਲਾ ਹੀ ਆ।
ਸੂਆ ਭਾਜੀ ਪਹਿਲਾਂ ਹੀ ਹੈ
ਠੀਕ ਹੈ, ਠੀਕ ਹੈ। ਤੇ ਦੁੱਧ ਦੱਧ ਕੀ ਮਾਰੀਆਂ ਧਾਰਾਂ ਧੂਰਾਂ ਕਿ ਨਹੀਂ ਹਲੇ?
ਭਾਜੀ, ਦੋ ਕਿਲੋ ਝੋਇਆ ਵਾ ਸਾਲਾ ਕੋ ਬੱਚੇ ਨੂੰ ਜਾ ਕੇ ਛੱਡਿਆ ਵਾ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ, ਤੇ ਪੱਕੀ ਭਾਜੀ ਇਹ ਪਿਛਲੇ ਘਰਾਂ 'ਚ ਹੁੰਦੀਆਂ ਨੇ ਤੇ ਸਾਂਭੇ ਸੁੰਭੇ ਨੇ ਇਹਨਾਂ ਜਾ ਕੇ ਸਾਡੇ ਘਰਾਂ ਸੂਪ ਨਹੀਂ ਛੇਤੀ ਨਾਲ ਟੁੱਟੀ ਟੱਟੀਆਂ ਹੁੰਦੀਆਂ, ਸੇਵਾ ਦੀ ਟੁੱਟੀਆਂ ਹੁੰਦੀਆਂ ਨੇ।
ਹਾਂਜੀ ਜੀ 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 ਜੀ
ਤੇ ਇਹ ਕਿਸਮਤ ਹੈ, ਖਰੇ ਵੀਹ ਚ ਆ ਜਾਣਾ, ਇਹਨੇ ਅਠਾਰਾਂ ਚ ਆਉਣਾ ਵਾ, ਇਹ ਤਾਂ ਅਗਲੀ ਦੀ ਕਿਸਮਤ ਵਾ।
ਹਾਂਜੀ।
ਹਾਂ, ਪਹਿਲਾ ਸੁਭਾਅ, ਬਾਕੀ ਸੀਲ ਸਾਡੀ ਸੀਲ ਠੰਡੀ ਗਰੰਟੀ ਹੋਏਗੀ, ਫੂਰ ਛੱਡੀ ਸਾਡੀ ਗਰੰਟੀ, ਲਗਾ ਲੱਤ ਨਹੀਂ ਚੁੱਕੇਗੀ, ਇਹ ਗਰੰਟੀ ਜੀ ਰੁਪਈ ਦੀ ਹਰ ਚੀਜ਼ ਸਾਡੀ ਗਰੰਟੀ ਹੋਏਗੀ।
ਬਾਕੀ ਪਹਿਲਾ ਸੂਆ ਵਾ, ਇਹ ਇਹ ਤੇ ਕਿਸਮਤ ਆ। ਹਾਂਜੀ
ਦੁੱਧ ਜਿਹੜੇ ਅਗਲੇ ਦੀ ਕਿਸਮਤ ਵਾ, ਕਿੰਨਾ ਚਵਾ ਦੇਣਾ।
ਹਾਂਜੀ ਜੀ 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 ਠੀਕ ਆ,
ਹਾਂ, ਇਹ ਇਹਨੇ ਖਰੇ ਵੀਹ ਚਵਾ ਦੇਣਾ ਵਾ, ਇਹਨੇ ਅਠਾਰਾਂ ਚ ਆਉਣਾ ਵਾ, ਕਿੰਨੇ ਦਸ ਚ ਆਉਣਾ, ਇਹ ਪਰ
ਠੀਕ।
ਅਗਲੇ ਦੀ ਸੇਵਾ ਦੇ ਹਿਸਾਬ ਨਾਲ ਗੱਲ।
ਸੇਵਾ ਦੇ ਜਾਂ ਵਾਹਿਗੁਰੂ ਦੇ ਹੱਥ ਵਾਸਾ ਪਰਮਾਤਮਾ ਨੇ ਕਿੰਨਾ ਕੁ ਅਗਲੇ ਨੂੰ ਲੈਣਾ ਦੇ ਦੇਣਾ।
ਬਿ- ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਤੋਰੀਏ ਇਹਨੂੰ।
ਹਾਂਜੀ,
ਆਹ ਵੇਖੋ ਜੀ, ਕੱਦ ਕਾਠ ਵੱਲੋਂ ਪੂਰੀ ਚੰਗੀ ਆ, ਕਾਇਮ ਆ। ਆਹ ਵੇਖੋ, ਹਵਾਨਾ ਵੀ ਬੜਾ ਸੋਹਣਾ ਵਾ ਤੇ ਥਣ ਜਿਹੜੇ ਆ ਨਾ ਬਹੁਤ ਹੀ ਸੋਹਣੇ ਆ, ਗੋਲ ਮੋਲ ਥਣ ਆ ਇਹਦੇ, ਐ ਵਧੀਆ। ਥਣ ਵੀ ਨਿੱਕਾ ਨਹੀਂ ਆ, ਚਵਾ ਮੁੱਠੀ ਵਾਲੀ ਚਵਾਈ ਵਾਲਾ ਥਣ ਲੱਗਾ ਇਹਨੂੰ, ਕੋਈ ਚੱਕਰ ਨਹੀਂਗਾ, ਠੰਡੀ ਧੀਰੀ ਆ।
ਬਾਕੀ ਠੰਡੀ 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 ਬੜੀ ਆ ਭਾਈ, ਜਿੱਦਾਂ ਮਰਜ਼ੀ ਛੱਡ ਕੇ ਭਾਵੇਂ ਇੱਥੇ ਥੱਲੇ ਬਹਿ ਜਾਓ।
ਆ ਵੇਖ ਸਕਦੇ ਆ ਤੁਸੀਂ, ਥਣ ਬੜੇ ਪਿਆਰੇ ਲੱਗੇ ਇਹਨੂੰ। ਆਹ ਵੇਖੋ ਜੀ, ਫੇਸ ਕੁਆਲਿਟੀ ਵੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ। ਤੇ ਬਾਕੀ ਤੁਸੀਂ ਆਪ ਅੰਦਾਜ਼ਾ ਲਾ ਲਿਓ, ਸੂਆ ਇਹਦਾ ਪਹਿਲਾ, ਇਹਨੇ ਦੁੱਧ ਕਿੰਨਾ ਚਵਾਉਣਾ ਵਾ। ਆਹ ਵੇਖੋ ਜੀ, ਅੱਜ ਹੀ ਸੂਈ ਆ ਜੀ। ਤੇ ਮੁੱਲ ਵੀ ਬਿਲਕੁਲ ਜਾਇਜ਼ ਹੀ ਕਰਨਾ ਵੀਰ ਜੀ ਨੇ। ਦੁੱਧ ਦਾ ਆਈਡੀਆ ਦੇ ਦਿਓ ਮਾੜਾ ਜਿਹਾ, ਕਿੰਨਾ ਕੁ ਚਵਾ ਜੂ?
ਭਾਜੀ ਆਈਡੀਆ ਆ ਕਰਦੇ ਆ ਵੀਹ ਕਿਲੋ ਚੋਏ ਜਿੰਨਾ ਇਹਦਾ ਕੱਦ ਵੇਖੋ ਕਿੰਨਾ ਵਾ, ਲੰਬਾਈ ਬੜੀ ਆ, ਔਰ ਚੱਡਾ ਬੜਾ ਸੋਹਣਾ ਵੇਖੋ, ਫਿਕਸ ਚੱਡਾ, ਲੱਤਾਂ ਵੀ ਕੋਈ ਟੁੱਟਵਾਂ ਆਰਡਰ ਨਹੀਂ ਹੈਗਾ, ਕੋਈ ਭਾਲ ਭੂਲ ਨਹੀਂ ਪਈ ਹੈਗੀ ਇਹਨੂੰ, ਕੁਛ ਨਹੀਂ, ਕੋਈ
ਕੱਦ ਤੇ ਤੁਹਾਡੇ ਬਰਾਬਰ ਹੀ ਆ ਤੇ ਕੱਦ ਚੰਗਾ ਵੱਡਾ ਵਾ। ਹਾਂਜੀ, ਬਿਲਕੁਲ ਬਿਲਕੁਲ ਜੀ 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 ਫਿਕਸ ਆਰਡਰ ਵਾਲੀ ਹੈ।
ਫਿਕਸ ਆਰਡਰ ਵਾਲੀ ਆ।
ਹਾਂਜੀ,
ਤੇ ਗੁੱਲ ਗੱਲ ਵੇਖੋ ਕਿੰਨਾ ਸੋਹਣਾ ਲੱਗਾ, ਫਿਰ ਸੀਲ ਠੰਡੀ ਧੀਰੀ ਪੂਰੀ ਆ,
ਥ ਥਣ ਬਿਲਕੁਲ ਐ ਮੋਟਾ ਮੋਟਾ ਵਾ, ਕੋਈ ਨਿੱਕਾ ਥਣ ਨਹੀਂਗਾ, ਐ ਚੰਗਾ ਸੋਹਣਾ ਵਾ।
ਨਿੱਕਾ ਥਾਂ ਹਾਂਜੀ,
ਚਵਾਈ ਹੱਥ ਦੀ ਮੁੱਠੀ ਦੀ ਚਵਾਈ ਵਾਲਾ ਥਣ ਲੱਗਾ, ਚੰਗਾ ਸੋਹਣਾ। ਤੇ ਇਹਦਾ ਮੁੱਲ ਭਾਜੀ ਕਿੰਨਾ ਕਰਨਾ?
ਮੁੱਲ ਭਾਈ ਇਹਦਾ ਪਚਵੰਜਾ ਹਜ਼ਾਰ ਰੁਪਏ ਕਰਦੇ।
ਠੀਕ ਆ, ਮੌਕੇ ਤੇ ਛੋੜ ਛੱਪਾ।
ਹਾਂਜੀ ਭਾਈ, ਤੁਹਾਨੂੰ ਆਪਣਾ ਅੱਗੇ ਪਤਾ ਹੀ ਆ ਕਿ ਜੇ ਫੋਨ ਫੋਨ ਮਾਨਦਾਨ ਕਰ ਦਈਦਾ ਜੀ, ਜਿੱਦਾਂ ਤੱਕ ਭੈਣ ਭਰਾ ਕਰੀਦਾ ਮਾਨਦਾਨ।
ਹਾਂਜੀ, ਕੋਈ ਆਓ ਕੋਈ ਫੋਨ ਕਰ ਲੈ, ਖੁੱਲਾ ਮਾਣ ਕਰ ਦੇਣੇ ਤੁਸੀਂ। ਠੀਕ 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 ਆ, ਠੀਕ ਆ, ਫੋਨ।
ਬਾਕੀ ਜਿੰਨੇ ਲੈਣੀ ਆਪਣੀ ਸਮਝ ਨਾਲ ਲਵੇ।
ਹਾਂਜੀ,
ਹਾਂ, ਇਹ ਤੇ ਪਰੀਆਂ ਨੇ, ਜੇ ਕੋਈ ਸੇਵਾ ਕਰੇਗਾ ਤਾਂ ਤਾਰ ਦਿੰਦੀਆਂ ਨੇ, ਤੇ ਜੇ ਨਾ ਸੇਵਾ ਕਰੇਗਾ ਤਾਂ ਵਾੜ ਦਿੰਦੀਆਂ ਨੇ।
ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ।
ਹਾਂ, ਇਹਨਾਂ ਦਾ ਤਾਂ ਅਸੀਂ ਦੇ ਨਹੀਂ ਦੇ ਸਕਦੇ।
ਹਾਂਜੀ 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 ਫੋਨ ਲਾ ਲਿਓ ਭਾਜੀ ਉਹਨਾਂ ਨੂੰ, ਪਚਵੰਜਾ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ, ਮੌਕੇ ਤੇ ਪਤਾ ਨਹੀਂ ਕਿੰਨਾ ਹੋ ਜੇ, ਫੋਨ ਜ਼ਰੂਰ ਕਰ ਲਿਓ।
ਹਾਂਜੀ,
ਆਹ ਇਸੇ ਗਾਂ ਦੀ ਜੇਰ ਆ ਜੀ, ਆਹ ਵੇਖ ਸਕਦੇ ਆ ਤੁਸੀਂ। ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ, ਉਹ ਵੀ ਤਾਜੀ ਸੂਈ ਆ ਤੇ ਉਹਦੇ ਪਿੱਛੇ ਬੱਚਾ ਬੜਾ ਸੋਹਣਾ ਵਾ। ਆਹ ਵੇਖੋ, ਪਹਿਲਾਂ ਬੱਚਾ ਦਿਖਾਉਂਦੇ ਆ। ਬੱਚਾ ਕੀ ਆ ਭਾਜੀ ਇਹ?
ਇਹਦੇ ਮਗਰ ਭਾਜੀ ਬੱਚਾ ਹੀ ਆ।
ਅੱਛਾ, ਇਹ ਵੀ ਬੱਚਾ ਹੀ ਆ।
ਹਾਂਜੀ,
ਠੀਕ ਆ ਜੀ, ਇਹਦਾ ਫੇਸ ਕੁਆਲਿਟੀ ਚੰਗੀ ਆ, ਥਣ ਥੁਣ ਇਹਦਾ ਵੀ ਬੜਾ ਸੋਹਣਾ ਲੱਗਾ। ਆਹ ਵੇਖੋ ਥਣ, ਥਣ ਬਹੁਤ ਐ ਵਧੀਆ ਲੱਗਾ ਜੀ। ਇਹਨੂੰ ਕਿੰਨੇ ਦਿਨ ਹੋ ਗਏ ਭਾਜੀ ਸੂਈ ਨੂੰ?
ਇਹਨੂੰ ਭਾਜੀ ਦਿਨ ਦਸ ਬਾਰਾਂ ਹੋ ਗਏ ਸੂਈ ਨੂੰ।
ਅੱਛਾ, ਇਹਨੂੰ ਦਸ ਬਾਰਾਂ ਦਿਨ ਹੋ ਗਏ ਆ।
ਹਾਂਜੀ,
ਠੀਕ ਆ, ਦੁੱਧ ਕਿੰਨਾ ਇਹਦੇ ਕੋਲ ਜੀ?
ਇਹ ਕੋ ਭਾਜੀ ਦੁੱਧ ਤੇ ਗਿਆਰਾਂ ਬਾਰਾਂ ਲੀਟਰ ਵਾ, ਪਰ ਆਪਾਂ ਦਸ ਕਿਲੋ ਹੀ ਗਰੰਟੀ ਦਵਾਂਗੇ, ਜੋ ਜੋ ਬਣਾ ਕੇ ਦਵਾਂਗੇ।
ਹਾਂਜੀ, ਠੀਕ ਆ, ਜੇ ਜਿਹੜਾ ਬਣਾ ਦੇਣਾ ਉਹ ਦਸ ਲੀਟਰ ਵਾ।
ਹਾਂ ਹਾਂ,
ਠੀਕ ਆ, ਸਹੀ ਹੈ। ਇਹਨੂੰ ਤੋੜ ਦਿਓ ਜੀ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ ਜੀ। ਲੈ ਜਾਓ ਲੈ ਜਾਓ, ਵੇਖ ਸਕਦੇ ਆ।
ਧੁੱਪ ਤੱਪ ਲੱਗੇ ਡੰਗਰ ਨਵਾਇਆ ਨਵਾਇਆ ਹੁੰਦਾ ਵਾ।
ਹਾਂਜੀ, ਥਣ ਥਣ ਥੁਣ ਬੜੇ ਸੋਹਣੇ ਆ ਲੱਗੇ ਇਹਨੂੰ ਤੇ ਫਿਕਸ ਆਰਡਰ ਇਹਦਾ ਵੀ, ਹਵਾਨਾ ਸੋਹਣਾ ਵੇ ਇਹਦਾ। ਆਹ ਫੇਸ ਫੂਸ ਇਹਦਾ ਬਹੁਤ ਸੋਹਣਾ ਵਾ ਜੀ, ਚੰਗੀ ਆ, ਥਣ ਬੜੇ ਸੋਹਣੇ ਲੱਗੇ ਆ ਇਹਨੂੰ। ਆਹ ਵੇਖੋ ਜੀ, ਲੈ ਜਾਓ ਭਾਜੀ ਲੈ ਜਾਓ। ਬਾਕੀ ਹਵਾਨਾ ਇਹਦਾ ਵੀ ਚੰਗਾ ਵਾ ਤੇ ਥ- ਥਣਾਂ 'ਚ ਵਿਰਲ ਵਿਰਲ ਹੈਗਾ ਇਹਦੇ ਵੀ ਚੰਗਾ।
ਤਾਂ ਬਾਕੀ ਤਾਜ਼ਾ ਸੂਇਆ ਡੰਗਰ ਬਹੁਤ ਘੱਟ ਲੱਭਦਾ ਵਾ, ਤੇ ਵੀਰ ਕੋਲ ਦੋਵੇਂ ਤਾਜ਼ੀਆਂ ਹੀ ਸੂਈਆਂ ਵਾ, ਸੂਈਆਂ ਸਵਾਈਆਂ ਵਾ। ਤੇ ਗੱਲਬਾਤ ਕਰ ਲਿਓ, ਇਹਦਾ ਮੁੱਲ ਵੀ ਬਿਲਕੁਲ ਜਾਇਜ਼ ਕਰਨਾ ਵੀਰ ਜੀ ਨੇ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਭਾਜੀ ਸੁਭਾਅ ਇਹਦਾ ਵੀ ਪਹਿਲਾ ਵਾ ਤੇ ਇਹਦੀ ਵੀ ਕਹਿੰਦੇ ਸੂਈ ਦੀ ਵੀਡੀਓ, ਜੇਰ ਦੀ ਵੀਡੀਓ ਇਹ ਵੀ ਮੰਗਾ ਦਿਆਂਗੇ। ਇਹ ਮੇਰੇ ਘਰ ਨਹੀਂ ਸੂਈ ਹੈਗੀ, ਪਰ ਜਿੱਥੋਂ ਲਈਏ ਮੈਂ ਉੱਥੋਂ ਮੰਗਾ ਦਿਆਂਗੇ ਇਹਦੀ ਵੀਡੀਓ।
ਅੱਛਾ, ਪਿੱਛੇ ਕੇ ਸੂਈ ਸਵਾਈ ਲਿਆਂਦੀ ਤੁਸੀਂ?
ਸੂਈ ਸਾਈ ਲੈਂਦੀ ਸੀ ਇੱਕ ਦੋ ਦਿਨ ਸੂਈ ਨੂੰ ਜਦੋਂ ਮੈਂ ਲਿਆਂਦੀ ਸੀਗੀ।
ਠੀਕ ਆ,
ਇਹਦੀ ਜੇਰ ਦੀ ਵੀਡੀਓ ਸਾਰਾ ਕੁਛ ਇਹਦਾ ਵੀ ਕੋਲ ਹੈਗਾ ਮੇਰੇ।
ਠੀਕ ਆ ਜੀ, ਤੁਹਾਡੇ ਕੋਲ ਹੈਗਾ।
ਹਾਂ, ਇਹਦਾ ਡਾਟਾ ਮੰਗਾ ਦਾਂਗੇ।
ਠੀਕ, ਤੇ ਇਹ ਇਹ ਦੁੱਧੋਂ ਵਾਧੂ ਥੋੜਾ ਬਹੁਤਾ ਕਿ ਨਹੀਂ?
ਹਾਂਜੀ, ਵੇਖੋ ਭਾਜੀ, ਇਹ ਵੀ ਖਰੀ ਜਾਏ ਤੇ ਜਦੋਂ ਤੱਕ ਚੱਲ ਜਾ ਸਕਦੀ ਆ।
ਜੀ ਜੀ ਜੀ।
ਹਾਂਜੀ, ਥੋੜੀ ਠੰਡ ਠੁੰਡ ਵਾ, ਡੰਗਰ ਬਾਹਰ ਅੰਦਰ ਨਹੀਂ ਨਿਕਲਦੇ ਰਹਿੰਦੇ, ਅੰਦਰ ਹੀ ਆ ਸਾਰਾ ਦਿਨ, ਤੇ ਉਹਦੇ ਕਰਕੇ ਥੋੜਾ ਫਰਕ ਪੈਂਦਾ।
ਬਾਕੀ ਹੈ ਵੀ ਥਣ ਥੁਣ ਵੀ ਚੰਗਾ ਲੱਗਾ ਇਹਨੂੰ। ਹਾਂਜੀ ਹਾਂਜੀ ਹਾਂਜੀ।
ਜਦੋਂ ਧੁੱਪ ਲੱਗਣੀ ਸ਼ੁਰੂ ਹੋ ਗਈ ਡੰਗਰ ਆਪੇ ਦੁੱਧ ਨੂੰ ਸਰੀਰ ਪੱਗਰਨੇ ਸ਼ੁਰੂ ਹੋ ਗਏ ਜਦੋਂ।
ਜੀ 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 ਜੀ।
ਹਾਂਜੀ,
ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਭਾਜੀ ਚਾਲੀ ਹਜ਼ਾਰ ਰੁਪਈਆ,
ਇਹ ਚੋਂ ਕਿੰਨੇ ਕੁ ਛੋੜ ਹੋ ਜੂਗੀ?
ਜਿੰਨਾ ਹੋ ਗਿਆ ਵੱਧ ਤੋਂ ਵੱਧ ਕਰਾਂਗੇ ਮਾਨ
ਠੀਕ ਹੈ ਜੀ, ਫੋਨ ਕਰ ਲਿਓ ਕੋਈ ਮੌਕੇ ਤੇ ਪਤਾ ਨਹੀਂ ਕਿੰਨਾ ਕੁ ਹੋ ਜਾਊਗਾ।
ਫੋਨ ਕਰ ਦਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਕੋਈ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ, ਜੇ ਜੋੜਾ ਪਾਏਗਾ ਤਾਂ ਉਹਦਾ ਹੋਰ ਉਸ ਨਾਲ ਮੁੱਲ ਤਾਂ ਹੋ ਜਾਏਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਬਾਕੀ ਕੋਈ ਸਾਡਾ ਫਿਕਸ ਕੋਈ ਸਾਡਾ ਵਪਾਰ ਨਹੀਂ ਹੈਗਾ, ਡੇਲੀ ਅਸੀਂ ਅੱਠ ਦਾ ਪਸ਼ੂ ਲੈਣਾ, ਸ਼ੌਂਕ ਨਾਲ ਲੈਣਾ, ਸ਼ੌਂਕੇ ਤੌਰ ਤੇ ਕੰਮ ਕਰਨਾ।
ਕਰਨੀ ਭਾਈ ਲਿਆਉਂਦੇ ਵੀ ਇੱਕ ਦੋ ਲਿਆਉਂਦੇ ਵੀ ਚੰਗੇ ਆ।
ਇੱਕ ਦੋ ਲਿਆਉਣਾ ਵਾ ਤੇ ਬੜੇ ਵੀਰਾਂ ਦੇ ਫੋਨ ਤੇ ਤਾਂ ਲਿਆਂਦੀਆਂ ਦੋ ਗਾਵਾਂ, ਤੇ ਸਾਡਾ ਦੁੱਧ ਦਾ ਕੰਮ ਨਾਲ ਫਿਰ ਜਦੋਂ ਡੰਗਰ ਲੈ ਆਈ ਫਿਰ ਧਿਆਨ ਇਹਦਾ ਜ਼ਿਆਦਾ ਹੋ ਜਾਂਦਾ ਵੀ ਇਹਨੂੰ ਸਾਂਭੀਏ, ਇਹਨੂੰ ਪੱਠੇ ਪਾਈਏ, ਵੰਡ ਪਾਈਏ, ਜ਼ਿਆਦਾ ਇਹਨੂੰ ਸੰਭਾਲਣਾ ਪੈਂਦਾ ਥੋੜਾ ਇੱਧਰ ਧਿਆਨ, ਉਹਦੇ ਕਰਕੇ ਘੱਟ ਲਿਆਈਦਾ ਮਾਲ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਠੀਕ ਹੈ। ਤਾਂ ਬੂਰੀ ਦੇ ਫੋਨ ਤੇ ਨਹੀਂ ਆਉਂਦੇ ਹੁਣ?
ਬੜੇ ਇਹਦੇ ਵੀ ਫੋਨ ਆ ਜਾਂਦੇ ਵੀਰਾਂ ਦੇ, ਤੇ ਉਹ ਵੀ ਸਿਰਾਂ ਮੱਝ ਸੀਗੀ, ਤੇ ਕੋਸ਼ਿਸ਼ ਇਹ ਹੁੰਦੀ ਮੋਰੋਂ ਪਸ਼ੂ ਭਾਅ ਨਾ ਲੈ ਤੇ ਭਾਅ ਨਾ ਦਿੱਤਾ ਜਾਵੇ।
ਠੀਕ। ਹਾਂਜੀ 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 ਹਾਂਜੀ। ਤੇ ਕਰਨੀ ਭਾਜੀ ਕੋਈ ਗੱਲਬਾਤ ਹੋਰ?
ਹਾਂ, ਬਸ ਇਹੋ ਵੀ ਜਿੰਨੇ ਵੀਰ ਨੇ ਲੈਣੀ ਆਪਣੀ ਸਮਝ ਨਾਲ ਲਵੇ, ਤੇ ਦੁੱਧ ਤੇ ਕਿਸਮਤ ਅਗਲੇ ਦੀ ਪਾਏ ਦਾ ਵਾ।
ਹਾਂਜੀ ਜੀ।
ਸੂਈ ਦੀ ਗਰੰਟੀ ਹੋਏਗੀ, ਭੂਰ ਛੱਡੀ ਤੁਹਾਡੀ ਗਰੰਟੀ ਹੋਏਗੀ। ਦੁੱਧ ਕਰੇ ਨਾ ਵੀਹ ਵੀਹ ਕਿਲੋ ਚਵਾ ਦੇਣਾ, ਪੰਦਰਾਂ ਪੰਦਰਾਂ ਕਿਲੋ ਚੋਣਾ, ਉਹਦੇ ਗਾਂ ਅਗਲੇ ਦੀ ਕਰਮ ਨੇ।
ਹਾਂਜੀ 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 ਹਾਂਜੀ।
ਜੇਰਾਂ ਪਈਆਂ ਨਹੀਂ ਤਾਜ਼ੀ ਸੂਈ, ਇਹਨਾਂ ਚੀਜ਼ਾਂ ਦੀ ਗਰੰਟੀ ਹੋਏਗੀ ਫੁੱਲ।
ਜੀ ਜੀ ਜੀ। ਠੀਕ।
ਹੁਣ ਐਵੇਂ ਗੱਪਾਂ ਮਾਰਦੇ ਇਹਨੇ ਪੰਜੀ ਕਿਲੋ ਚਵਾ ਦੇਣਾ, ਤੀਹ ਕਿਲੋ ਚਵਾ ਦੇਣਾ, ਗਲਤ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਇਹ ਤੇ ਪਰਮਾਤਮਾ ਦੇ ਹੱਥ, ਵਾਹਿਗੁਰੂ ਦੇ ਹੱਥ, ਅਗਲੀ ਕਿਸਮਤ ਕਿੰਨਾ ਇਹਨੇ ਚਵਾ ਦੇਣਾ ਆ ਕੇ।
ਠੀਕ ਹੈ ਜੀ, ਠੀਕ ਹੈ, ਸਹੀ ਹੈ।
ਹਾਂਜੀ।
ਤੇ ਆਹੀ ਦੋ ਵੈੜਾਂ ਵਾ ਜੀ, ਤੇ ਵੀਰ ਨੂੰ ਫੋਨ ਕਰ ਲਿਓ, ਆ ਕੇ ਆਪਣੀ ਚੈੱਕ ਕਰ ਲਿਓ, ਤਸੱਲੀ ਕਰ ਲਿਓ, ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।